ਮੈਂ ਸਾਰੇ ਵੀਰਾਂ ਦੀ ਗੱਲ ਸੁਣੀ ਹੈ
ਜਗਮੋਹਨ ਸਿੰਘ ਜੀ ਜੀ
ਔਰ ਉਹਨਾਂ ਦੀ ਗੱਲ ਸੁਣਨ ਤੋਂ ਬਾਅਦ ਉਹਨਾਂ ਨੇ ਜਿਹੜੇ ਆਪਣੇ ਆਪਣੇ ਪਾਰਟੀ ਦੇ ਪ੍ਰਤੀ ਰੁੱਖ ਅਪਣਾਏ ਨੇ, ਉਹਨਾਂ ਰੁੱਖਾਂ ਦੇ ਵਿੱਚ ਇਹ ਸਮਝ ਨਹੀਂ ਆਈ ਵੀ ਲੋਕਤੰਤਰ ਦੀਆਂ ਧੱਜੀਆਂ ਉੜੀਆਂ ਜਾਂ ਬਚੀਆਂ, ਲਾਲਾਂ ਦੀ ਲਾਲਸਾ ਰੁਕੀ ਹੈ ਜਾਂ ਕਿਤੇ ਤੁਰੀ ਹੈ, ਔਰ ਲਾਲਾਂ ਦੀ ਲਾਲਸਾ ਕਿੰਨੀ ਕੁ ਵੱਧ ਗਈ ਹੈ, ਇਹ ਕੋਈ ਪਤਾ ਨਹੀਂ ਲੱਗ ਰਿਹਾ। ਤੇ ਇੱਕ ਗੱਲ ਹੋਰ, ਇਹ ਰੱਖ ਰਖਾਓ ਜਿਹੜਾ ਹੈ ਲੋਕਤੰਤਰ ਦਾ, ਕੀ ਇਹ ਜੁਮਲਾ ਬਣ ਕੇ ਰਹਿ ਗਿਆ? ਸਾਰੀ ਦੁਨੀਆ ਇਸ ਵੇਲੇ ਦੇਖ ਰਹੀ ਹੈ ਸਾਡੇ ਦੇਸ਼ ਦੀ ਲੋਕਤੰਤਰਕ ਪ੍ਰਣਾਲੀ ਦੇ ਵਿੱਚ ਚੱਲ ਰਹੀ ਚੋਣ ਵਿਵਸਥਾ ਜਿਹੜੀ ਹੈ ਭਾਰਤ ਦੀ, ਉਸ ਦੇ ਉੱਤੇ ਟਿਕੀ ਹੋਈ ਹੈ। ਪਾਕਿਸਤਾਨ ਦੇ ਵਿੱਚ, ਗੁਆਂਢੀ ਦੇਸ਼ ਵਿੱਚ ਹੁਣੇ ਜਿਹੜਾ ਆਪਣੇ ਆਪ ਨੂੰ ਲੋਕਤੰਤਰ ਦਾ ਹਾਮੀ ਜਾਂ ਜਾਮਨੀ ਕਹਿੰਦਾ ਹੈ, ਉਹਨਾਂ ਦੇ ਵਿੱਚ ਕੀ ਹੋਇਆ ਔਰ ਉੱਥੋਂ ਦਾ ਜਿਹੜਾ ਇਲੈਕਸ਼ਨ ਕਮਿਸ਼ਨਰ ਸੀ ਉਹਨੇ ਕਿਹਾ ਵੀ ਰੈਗਿੰਗ ਹੋਈ ਹੈ, ਗਲਤ ਚੀਜ਼ਾਂ ਹੋਈਆਂ, ਔਰ ਉਹਨੇ ਅਸਤੀਫਾ ਦਿੱਤਾ। ਔਰ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਉਹਨਾਂ ਦੀ ਲੋਕਤੰਤਰਕ ਪ੍ਰਣਾਲੀ ਜਿਹੜੀ ਹੈ ਕਿਸ ਤਰ੍ਹਾਂ ਚੱਲੀ ਔਰ ਸਾਡੀ ਜਿਹੜੀ ਲੋਕਤੰਤਰਕ ਪ੍ਰਣਾਲੀ ਹੈ ਇਹ ਕਿਸ ਤਰ੍ਹਾਂ ਚੱਲੇਗੀ, ਇਹ ਆਪਣੇ ਆਪ ਦੇ ਵਿੱਚ ਪਹਿਲਾ ਸਵਾਲ ਹੈ। ਦੂਜਾ ਸਵਾਲ ਇਹ ਹੈ, ਇਹਦੇ ਵਿੱਚ ਜਿਵੇਂ ਵਿਚਾਰ ਆਇਆ ਹੈ ਕਿ ਇਹ ਜਿਹੜੇ ਕੈਂਡੀਡੇਟ ਖਿੱਚ ਧੂਹ ਵਿੱਚ ਪੈ ਗਏ ਨੇ, ਸੱਜੇ ਖੱਬੇ ਰਹਿ ਗਏ ਨੇ, ਸਾਮ ਦਾਮ ਸਾਮ ਦਾਮ ਦੰਡ ਭੇਦ ਦੇ ਵਿੱਚ ਖਹਿ ਗਏ ਨੇ, ਉਹ ਜਿਹੜੇ ਨੇ ਕਿਸ ਤਰ੍ਹਾਂ ਲੋਕਤੰਤਰਕ ਪ੍ਰਣਾਲੀ ਦੇ ਵੋਟਰ ਜਿਹੜੇ ਨੇ ਉਹਨਾਂ ਨੂੰ ਡੀਲ ਕਰਦੇ ਨੇ, ਪਹਿਲੀ ਗੱਲ। ਜਾਂ ਇਹਨਾਂ ਪ੍ਰਣਾਲੀਆਂ ਦੇ ਵਿੱਚ ਈਵੀਐਮ ਦਾ ਜ਼ਿਆਦਾ ਵੱਡਾ ਰੋਲ ਰਹੇਗਾ, ਇਸ ਲਈ ਉਹਨਾਂ ਨੂੰ ਲੋਕਤੰਤਰ ਦੀ ਕੋਈ ਜਿਹੜੀ ਹੈ ਨਹੀਂ। ਸਭ ਤੋਂ ਵੱਡਾ ਚੈਲੰਜ ਜਿਹੜਾ ਹੈ ਇਸ ਵੇਲੇ, ਭਾਵੇਂ ਉਹ ਕਾਂਗਰਸ ਹੈ, ਭਾਵੇਂ ਉਹ ਅਕਾਲੀ ਨੇ, ਭਾਵੇਂ ਉਹ ਆਮ ਆਦਮੀ ਪਾਰਟੀ ਹੈ ਤੇ ਭਾਵੇਂ ਉਹ ਬੀਜੇਪੀ ਹੈ, ਲੋਕਾਂ ਨੂੰ, ਲੋਕਤੰਤਰ ਨੂੰ ਇਹਨਾਂ ਨੇ ਕੀ ਦਿੱਤਾ, ਇਹ ਅਜੇ ਤੱਕ ਦੱਸਣ ਵਿੱਚ ਨਾਕਾਮਯਾਬ ਰਹੇ ਨੇ। ਇਹ ਇਹਨਾਂ ਨੂੰ ਦੱਸਣਾ ਚਾਹੀਦਾ, ਲੋਕਤੰਤਰਕ ਪ੍ਰਣਾਲੀ ਦੇ ਵਿੱਚ ਲੋਕਤੰਤਰਿਕ ਢੰਗ ਦੇ ਨਾਲ ਦੱਸਣਾ ਚਾਹੀਦਾ ਹੈ ਕਿ ਅਸੀਂ ਕਿਸ ਤਰ੍ਹਾਂ ਦੇਸ਼ ਦੇ ਲੋਕਤੰਤਰ ਦੀ ਸੇਵਾ ਕਰਾਂਗੇ ਜਾਂ ਧੱਜੀਆਂ ਉਡਾਵਾਂਗੇ। ਇਹ ਚੀਜ਼ ਦੇਖਣ ਵਾਲੀ। ਔਰ ਸਭ ਤੋਂ ਜਿਹੜੀ ਇੱਕ ਖਾਸ ਚੀਜ਼ ਹੈ ਇਸ ਵੇਲੇ, ਜਿਹੜੀ ਇਲੈਕਸ਼ਨ ਕਮਿਸ਼ਨ the code of conduct ਲੱਗ ਚੁੱਕਾ ਹੈ ਔਰ ਉਸ ਕੋਡ ਆਫ ਕੰਡਕਟ ਦੇ ਵਿੱਚ ਜਿਹੜੇ ਸਮੀਕਰਨ ਸਾਹਮਣੇ ਆ ਰਹੇ ਨੇ, ਉਹਦਾ ਕੋਈ ਇਸ ਵੇਲੇ ਸਮੇਂ ਦੀ ਸਰਕਾਰ ਕੋਈ ਜਵਾਬ ਨਹੀਂ ਦੇ ਪਾ ਰਹੀ। ਕੀ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਸਿਟਿੰਗ ਚੀਫ ਮਿਨਿਸਟਰ ਅਰਵਿੰਦ ਕੇਜਰੀਵਾਲ ਦਾ ਅਰੈਸਟ ਹੋ ਸਕਦਾ, ਵਿਪਕਸ਼ ਦੀਆਂ ਪਾਰਟੀਆਂ ਦੇ ਉੱਤੇ ਰੇਡ ਹੋ ਸਕਦੇ ਨੇ?
ਇਹ ਜੁਆਇਨਿੰਗ ਜਿਹੜੀ ਹੈ A ਤੋਂ B ਤੇ, B ਤੋਂ C ਤੇ, C ਤੋਂ A ਤੇ, ਇਹ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ? ਇਲੈਕਸ਼ਨ ਕਮਿਸ਼ਨ ਨੇ ਇਹਦੇ ਉੱਤੇ ਕੀ ਕੋਡ ਆਫ ਕੰਡਕਟ ਨਿਰਧਾਰਤ ਕੀਤਾ, ਇਹ ਕਿਸੇ ਨੂੰ ਕੋਈ ਪਤਾ ਨਹੀਂ ਲੱਗਿਆ। ਜੇ ਇਹ ਕਿਸੇ ਨੂੰ ਕੋਈ ਪਤਾ ਨਹੀਂ ਲੱਗਿਆ ਤੇ ਸਾਡਾ ਲੋਕਤੰਤਰ ਕਿੱਥੇ ਖੜਾ ਹੈ? ਇਸ ਦਾ ਮਤਲਬ ਇਹ ਹੈ ਕਿ ਵੋਟਰ ਦੀ ਵੋਟ ਪੈਣੀ ਹੈ ਜਾਂ ਨਹੀਂ ਪੈਣੀ, ਇਹ ਚੀਜ਼ ਅਲੱਗ ਹੈ, ਲੇਕਿਨ ਇਹ ਜਿਹੜਾ ਸਵਾਲ ਹੈ ਇਹ ਖੜਾ ਹੋ ਗਿਆ ਕਿ ਲੋਕਤੰਤਰਿਕ ਪ੍ਰਣਾਲੀ ਦੇ ਵਿੱਚ ਜਿਹੜੇ ਲੋਕ ਨੇ, ਵੋਟਰ ਨੇ ਜਿਹੜੇ, ਉਹਨਾਂ ਦੀ ਜਿਹੜੀ ਹੈ ਇੱਜ਼ਤ ਰੱਖ ਰਖਾਓ ਹੋਏਗਾ ਜਾਂ ਨਹੀਂ ਹੋਏਗਾ, ਉਹਨਾਂ ਨੂੰ ਕੀ ਮਿਲੇਗਾ ਜਾਂ ਕੀ ਨਹੀਂ ਮਿਲੇਗਾ। ਸੱਤਰ ਸਾਲ ਤੋਂ ਦੇਸ਼ ਦੇ ਲੋਕ ਇਹ ਦੇਖ ਰਹੇ ਨੇ ਲੋਕਤੰਤਰਿਕ ਪ੍ਰਣਾਲੀ, ਲੋਕਤੰਤਰਿਕ ਪ੍ਰਣਾਲੀ, ਲੇਕਿਨ ਨਾ ਲੋਕ ਨੇ, ਨਾ ਤੰਤਰ ਹੈ, ਨਾ ਮੰਤਰ ਹੈ, ਨਾ ਜੰਤਰ ਹੈ। ਇਹਨਾਂ ਨੂੰ ਜੰਤਰ ਮੰਤਰ ਦੇ ਉੱਤੇ ਜਾ ਕੇ ਦੇਸ਼ ਦੇ ਲੋਕਾਂ ਨੂੰ ਕਿਉਂ, ਭਾਵੇਂ ਕੋਈ ਵੀ ਸਰਕਾਰ ਹੋਵੇ, ਕਿਉਂ ਉੱਥੇ ਧਰਨਾ ਦੇਣਾ ਪੈਂਦਾ, ਕਿਸ ਵਜ੍ਹਾ ਕਰਕੇ ਦੇਣਾ ਪੈਂਦਾ? ਇਹਦੇ ਉੱਤੇ ਕਿਸੇ ਪਾਰਟੀ ਦਾ ਮੈਨੀਫੈਸਟੋ ਨਹੀਂ ਆਇਆ। ਇਹਦੇ ਉੱਤੇ ਲੋਕਾਂ ਬਾਰੇ ਕੀ ਸੋਚ ਵਿਚਾਰ ਹੋਈ ਹੈ, ਕੋਈ ਪਤਾ ਨਹੀਂ ਲੱਗਿਆ। ਤੇ ਹੋਰ ਤੇ ਹੋਰ ਜਿਹੜੀ ਜੋ ਵੀ ਕੰਮ ਹੋ ਰਹੇ ਨੇ, ਇਲੈਕਟਰਲ ਬੌਂਡ ਆਇਆ, ਇਲੈਕਟਰਲ ਬੌਂਡ ਦੇ ਉੱਤੇ ਕੋਈ ਕਿੰਤੂ ਪਰੰਤੂ ਈਡੀ ਨਹੀਂ ਕਰ ਰਿਹਾ, ਸੀਬੀਆਈ ਨਹੀਂ ਕਰ ਰਿਹਾ, IT ਨਹੀਂ ਕਰ ਰਿਹਾ, ਕਿਉਂਕਿ ਇਹਦੇ ਵਿੱਚ ਸਾਰੀਆਂ ਪਾਰਟੀਆਂ ਜਿਹੜੀਆਂ।
ਭੱਟੀ ਸਾਹਿਬ, ਭੱਟੀ।